'ਚ ਇੱਕ ਵਾਰੀ ਫੇਰ ਹੋਈ ਵੱਡੀ ਵਾਰਦਾਤ। ਦੱਸਦੀ ਹੈ ਕਿ ਮੌਜੂਦਾ ਸਰਪੰਚ ਦੇ ਦੁਕਾਨ ਤੇ ਚਲਾਈਆਂ ਤਾਬੜਤੋੜ ਗੋਲੀਆਂ। ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹੈ। ਤੁਹਾਨੂੰ ਦੱਸ ਦਈਏ ਕਿ ਅ, ਅਚਾਨਕ ਹੀ ਅ, ਜਿਹੜੇ ਨੇ ਇਹ ਨੌਜਵਾਨ ਜਿਨ੍ਹਾਂ ਵੱਲੋਂ ਗੋਲੀਆਂ ਚਲਾਈ ਗਈਆਂ ਨੇ, ਪ- ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ ਤੇ ਤਾਬੜਤੋੜ ਗੋਲੀਆਂ ਜਿਹੜੀਆਂ ਨੇ ਉਹ ਚਲਾਉਣੀਆਂ ਚਾਲੂ ਕਰ ਦਿੰਦੇ ਨੇ ਤੇ ਉਸ ਦੀ ਪੂਰੀ ਘਟਨਾ ਜਿਹੜੀ ਹੈ ਉਹ ਸੀਸੀਟੀਵੀ 'ਚ ਵੀ ਕੈਦ ਹੋ ਚੁੱਕੀ ਹੈ।
ਮੌਜੂਦਾ ਸਰਪੰਚ।
ਸਰ, ਕਿ ਪਿੰਡ ਦੇ ਵਿੱਚ ਤੁਸੀਂ ਖੜੇ ਆ, ਕੀ ਮਾਮਲਾ ਕੀ ਹੈ ਸਰ?
ਮਾਮਲਾ ਰਾਤੀ ਕੋਈ ਅਣਪਛਾਤੇ ਬੰਦਿਆਂ ਦਾ ਹੈ ਜੀ, ਅਹ ਸ਼ਟਰਾਂ ਦੇ ਵਿੱਚ ਜਿੱਦਾਂ ਬੰਦ ਦੁਕਾਨਾਂ ਦੇ ਗੋਲੀਆਂ ਚੱਲੀਆਂ। ਉਸ ਤੋਂ ਬਾਅਦ ਚ ਤਾਂ ਸਾਨੂੰ ਸਵੇਰੇ ਥੋੜਾ ਲੇਟ ਪਤਾ ਲੱਗਿਆ। ਅਸੀਂ ਤਾਂ ਰੋਜ਼ ਦੀ ਤਰ੍ਹਾਂ ਆ ਕੇ ਆਪਣੇ ਸ਼ਟਰ ਖੋਲ ਲਏ ਆ ਤਾਂ ਆਪਣਾ ਕੰਮ ਸ਼ੁਰੂ ਕਰ ਦਿੱਤਾ।
ਤੇ ਸਰ, ਗੋਲੀਆਂ ਚੱਲਣ ਦਾ ਕੋਈ ਕਾਰਨ, ਕੋਈ ਪੁਰਾਣੀ ਰੰਜਿਸ਼ ਵਗੈਰਾ ਜਾਂ ਕਿਹੜੇ ਵਿਅਕਤੀਆਂ ਨੇ ਚਲਾਈਆਂ, ਕਿੱਥੇ ਦੇ ਵਿਅਕਤੀ ਆ, ਕੋਈ ਆਇਆ ਸਾਹਮਣੇ?
ਨਹੀਂ, ਸਾਡੇ ਜਾਣੀ ਕਿ ਸਾਡੇ ਨਾਲ ਕਿਸੇ ਦੀ ਕੋਈ ਰੰਜਿਸ਼ ਵੈਸੇ ਹੈ ਨਹੀਂ ਹੈ।
ਤੇ ਕਾਰਨ ਕੀ ਹੈ ਫਿਰ ਗੋਲੀਆਂ ਚਲਾਉਣ ਦਾ?
ਕਾਰਨ ਦਾ ਹੱਲੇ ਕੁਝ ਨਹੀਂ ਪਤਾ ਜੀ। ਸਾਡਾ ਤਾਂ ਜਾਣੀ ਕਿ ਕਿਸੇ ਨਾਲ ਕੋਈ ਜਾਣੀ ਕਿ ਪੰਚਾਇਤੀ ਰੌਲਾ ਵੀ ਨਹੀਂ ਹੋਇਆ ਕਦੀ ਕਿਸੇ ਦਾ, ਨਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ, ਨਾ ਕੋਈ ਵੈਰ ਵਿਰੋਧ ਆ ਕਿਸੇ ਨਾਲ।
ਤੇ ਕੋਈ ਕੈਮਰਿਆਂ ਦੇ ਵਿੱਚ ਵਿਅਕਤੀ ਆਏ ਜਿਹੜੇ?
ਕੈਮਰਿਆਂ ਵਿੱਚ ਦੋ ਵਿਅਕਤੀ ਆਏ ਆ ਜੀ।
ਅੱਛਾ ਜੀ।
ਹਾਂਜੀ, ਮੋਟਰਸਾਈਕਲ ਤੇ ਰਾਤ ਨੂੰ।
ਤੇ ਫਾਇਰਿੰਗ ਕਿੰਨੀ ਹੋਈ ਹੈ ਟੋਟਲ?
ਕੋਈ ਚਾਰ ਰੌਂਦ ਫਾਇਰ ਫਾਇਰ ਹੋਏ ਆ ਜੀ।
ਚਾਰ।
ਹਾਂਜੀ, ਦੋ ਦੋ ਜਿੰਦਾ ਸੀਗੇ, ਕਾਰ ਤੋਂ ਥੱਲੇ ਡਿੱਗੇ ਉਹ।
ਇਸ ਮਾਮਲੇ ਨੂੰ ਤੁਸੀਂ ਪੁਲਿਸ ਸ਼ਿਕਾਇਤ ਕੀਤੀ ਤੇ
ਹਾਂਜੀ ਜੀ, ਆ ਕੇ ਦੇਖ ਗਏ ਉਹ ਸਾਰਾ ਕੁਝ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ ਹਾਂਜੀ, ਮੌਕੇ ਤੇ ਆ ਗਏ ਸੀ।
ਸੀਸੀਟੀਵੀ ਕੈਮਰੇ ਕਿੰਨੇ ਵਿਅਕਤੀ ਆਏ?
ਦੋ ਜਣੇ ਸੀਗੇ ਜੀ।
ਦੋ ਵਿਅਕਤੀ।
ਹਾਂਜੀ।